ਲੋਕ ਸਭਾ ਚੋਣਾਂ ਦੇ ਚਲਦੇ ਸਾਰੀਆਂ ਹੀ ਸਿਆਸੀ ਧਿਰਾਂ ਪੱਬਾਂ ਭਾਰ ਹੋਈਆਂ ਪਈਆਂ ਨੇ ਤੇ ਆਪਣੇ ਆਪਣੇ ਉਮੀਦਵਾਰ ਜਿੱਤ ਨੂੰ ਯਕੀਨੀ ਬਣਾਉਣ ਦੇ ਲਈ ਏਡੀ ਚੋਟੀ ਦਾ ਜ਼ੋਰ ਲਗਾ ਰਹੀਆਂ ਨੇ, ਜਿਸ ਦੇ ਚਲਦੇ ਜਿੱਥੇ ਉਮੀਦਵਾਰਾਂ ਵੱਲੋਂ ਚੁਣਾਵੀ ਦੌਰੇ ਕੀਤੇ ਜਾ ਰਹੇ ਨੇ, ਉੱਥੇ ਹੀ ਵਰਕਰਾਂ ਵੱਲੋਂ ਵੀ ਆਪਣੇ ਆਪਣੇ ਉਮੀਦਵਾਰ ਦੀ ਜਿੱਤ ਨੂੰ ਪੱਕਾ ਕਰਨ ਦੇ ਲਈ ਗੁਰੂ ਘਰਾਂ ਵਿੱਚ ਨਤਮਸਤਕ ਵੀ ਹੋ ਰਹੇ ਨੇ, ਜਿਸ ਦੇ ਚਲਦੇ ਪਠਾਨਕੋਟ ਦੇ ਜੁਗਿਆਲ ਇਲਾਕੇ ਦੇ ਵਿੱਚ ਇਹ ਸਭ ਦੇਖਣ ਨੂੰ ਮਿਲਿਆ, ਜਿੱਥੇ ਆਮ ਆਦਮੀ ਪਾਰਟੀ ਦੇ ਉਮੀਦਵਾਰ ਸ਼ੈਰੀ ਕਲਸੀ ਗੁਰਦੁਆਰਾ ਸ੍ਰੀ ਗੁਰੂ ਸਿੰਘ ਸਭਾ ਵਿਖੇ ਨਤਮਸਤਕ ਹੋਏ ਤੇ ਵਰਕਰਾਂ ਵੱਲੋਂ ਸ਼ੈਰੀ ਕਲਸੀ ਦੀ ਕਾਮਯਾਬੀ ਦੇ ਲਈ ਅਰਦਾਸ ਵੀ ਕੀਤੀ ਗਈ।
ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਨਤਮਸਤਕ ਹੁੰਦੇ ਹੋਏ ਅੱਜ ਸੁਖਮਨੀ ਸਾਹਿਬ ਜੀ ਦੇ ਪਾਠ ਇੱਥੇ ਆਰੰਭੇ ਗਏ ਸੀਗੇ। ਉਸ ਤੋਂ ਬਾਅਦ ਕੀਰਤਨ ਦਾ ਸਮਾਗਮ ਚੱਲਿਆ ਔਰ ਜਿਹਦੇ ਵਿੱਚ ਵਿਸ਼ੇਸ਼ ਤੌਰ ਤੇ ਮੇਰੇ ਵੱਡੇ ਵੀਰ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ, ਜੋ ਕਿ ਐਮਐਲਏ ਬਟਾਲਾ ਵੀ ਨੇ ਔਰ ਮੌਜੂਦਾ ਲੋਕ ਸਭਾ ਗੁਰਦਾਸਪੁਰ ਤੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਵੀ ਹਨ, ਉਹਨਾਂ ਨੇ ਇੱਥੇ ਆ ਕੇ ਸੰਗਤ ਦਾ ਆਸ਼ੀਰਵਾਦ ਲਿਆ ਔਰ ਅਸੀਂ ਉਹਨਾਂ ਦੀ ਜਿਹੜੀ ਚੜ੍ਹਦੀ ਕਲਾ ਦੀ ਅਰਦਾਸ ਔਰ ਕਾਮਯਾਬੀ ਵਾਸਤੇ ਇੱਥੇ ਸੁਖਮਨੀ ਸਾਹਿਬ ਦਾ ਜਿਹੜਾ ਪਾਠ ਹੈ ਉਹ ਆਰੰਭਿਆ ਸੀਗਾ ਔਰ ਅਸੀਂ ਗੁਰੂ ਸਾਹਿਬ ਦਾ ਸ਼ੁਕਰਾਨਾ ਕਰਦੇ ਹਾਂ ਕਿ ਸਾਨੂੰ ਇਹ ਦਿਨ ਦਾ ਜਿਹੜਾ ਹੈ ਸੁਭਾਗ ਪ੍ਰਾਪਤ ਹੋਇਆ।
ਇੱਥੇ ਗੁਰੂ ਘਰ ਦਾ ਆਸ਼ੀਰਵਾਦ ਲੈਣ ਆਇਆ ਜੀ। ਉਹ ਕਹਿੰਦੇ ਨਾ, ਸਿਆਣੇ ਕਹਿੰਦੇ ਆ ਵੀ ਜਦੋਂ ਪਰਮਾਤਮਾ ਦਾ ਓਟ ਆਸਰਾ ਹੋਵੇ ਤੇ ਫਿਰ ਵੱਡੀਆਂ ਤੋਂ ਵੱਡੀਆਂ ਮੁਸ਼ਕਲਾਂ ਵੀ ਜਿਹੜੀਆਂ ਨੇ ਉਹ ਵੀ ਆਸਾਨ ਹੋ ਜਾਂਦੀਆਂ ਨੇ। ਸੋ ਨਤਮਸਤਕ ਹੋਣ ਆਏ ਆ ਔਰ ਮੈਂ ਧੰਨਵਾਦ ਕਰਦਾ ਆਪਣੀ ਛੋਟੀ ਭੈਣ ਸਿਮਰਨ ਦਾ, ਜਿਹਨੇ ਜਿਹੜੀ ਬੜੇ ਲੰਮੇ ਸਮੇਂ ਤੋਂ ਅਣਥੱਕ ਮਿਹਨਤੀ ਹੈ ਔਰ ਜਿਹਨੇ ਇੱਥੇ ਪਾਠ ਰਖਾਇਆ ਸੀ ਔਰ ਮੈਨੂੰ ਬੁਲਾਇਆ ਮੱਥਾ ਟੇਕਣ ਵਾਸਤੇ ਔਰ ਮੈਂ ਆਇਆ ਹਾਂ। ਸਵੇਰ ਦੇ ਚੱਲ ਸੋ ਚੱਲ ਚੱਲ ਰਿਹਾ ਜੀ ਪ੍ਰੋਗਰਾਮ। ਹੁਣ ਮੀਟਿੰਗਾਂ ਮੈਂ ਕਰਕੇ ਆਇਆ ਜੀ। ਉਸ ਤੋਂ ਬਾਅਦ ਹੋਰ ਵੀ ਅੱਗੇ ਰਾਤ ਤੱਕ ਮੇਰੇ ਜਿਹੜੇ 9-10 ਪ੍ਰੋਗਰਾਮ ਹੈਗੇ ਹੱਲੇ ਜੀ, ਜਿਹੜੇ ਡੇਲੀ ਲੋਕਾਂ ਦੇ ਵਿੱਚ ਜਿਹੜੇ ਲੋਕਾਂ ਦੀਆਂ ਮੁਸ਼ਕਲਾਂ ਸੁਣਨੀਆਂ, ਕਿੱਥੇ ਕਿੱਥੇ ਕੀ ਸਮੱਸਿਆ ਵਾ ਉਹਨੂੰ ਹੱਲ ਕਰਨੇ ਆ, ਜਦੋਂ ਸਰਕਾਰ ਆਉਂਦੀ ਆ ਕਿੱਥੇ ਕਿੱਥੇ ਲੋਕ ਸਭਾ ਦੇ ਵਿੱਚ ਸਾਡੀਆਂ ਆਵਾਜ਼ ਜਾਣੀ ਚਾਹੀਦੀ ਸੀ ਜਿਹੜੀ ਪਹੁੰਚੀ ਨਹੀਂ।
ਹੁੰਗਾਰਾ ਕਿਸ ਤਰ੍ਹਾਂ ਦਾ ਮਿਲ ਰਿਹਾ ਜੀ?
ਮੈਂ ਕਹਿੰਦਾ ਜੀ ਹੰਗਾਰਾ ਤੇ ਇਹ ਕਹਿ ਸਕਦੇ ਹਾਂ ਵੀ ਲੋਕ ਆਪ ਸਹਾਇ ਹੋ ਕੇ ਲੜਾਈ ਲੜ ਰਹੇ ਨੇ। ਸੋ ਮੈਨੂੰ ਇਸ ਗੱਲ ਦਾ ਮਾਣ ਹੈ ਔਰ ਇੰਨਾ ਪਿਆਰ ਜਿਹੜਾ ਮੈਨੂੰ ਦੇ ਰਹੇ ਨੇ, ਮੈਂ ਸਦਾ ਰਿਣੀ ਹਾਂ ਜੀ ਇਹਨਾਂ ਦਾ।
ਸਰ, ਕਾਂਗਰਸ ਵੱਲੋਂ ਹਜੇ ਤੱਕ ਆਪਣਾ ਕੈਂਡੀਡੇਟ ਨਹੀਂ ਡਿਕਲੇਅਰ ਕੀਤਾ ਜਾ ਰਿਹਾ।
ਦੇਖੋ, ਮੈਂ ਤੇ ਉਹਨਾਂ ਨੂੰ ਇਹੋ ਕਹੂੰਗਾ ਵੀ ਛੇਤੀ ਛੇਤੀ ਕਰ ਦਿਓ, ਨਹੀਂ ਤੇ 70-80% ਤੇ ਝਾੜੂ ਅਸੀਂ ਫੇਰਤਾ, ਜਿਹੜੇ 20 ਪੈਸੇ ਕਸਰ ਰਹਿ ਗਈ ਆ ਉਹ ਵੀ ਨਹੀਂ ਤੇ ਫਿਰ ਫੁਰ ਜਾਣਾ ਹੈ ਜੀ। ਸੋ ਕਹਿਣ ਦਾ ਭਾਵ ਚਲੋ ਉਹ ਉਹਨਾਂ ਦੀ ਮਰਜ਼ੀ ਹੈ, ਪਾਰਟੀਆਂ ਦਾ ਆਪਣਾ ਆਪਣਾ ਦਸਤੂਰ ਅਸੂਲ ਆ, ਠੀਕ ਹੈ। ਸੋ ਲੱਗੇ ਆ ਜੀ, ਮਿਹਨਤ ਕਰ ਰਹੇ ਹਾਂ।